ਨਿਤ ਨਵੀਂ ਵੀਡੀਓ ਅੱਖਰ ਬੋਲਦੇ ਭਾਗ-95 ਵਿੱਚ ਆਪ ਜੀ ਦਾ ਸਵਾਗਤ ਹੈ ਜੀ। ਲਓ ਜੀ, ਸਰਵਣ ਕਰੋ। ਪਹਿਲਾ ਗੁਰਸ਼ਬਦ ਵਿਚਾਰ, ਦੂਸਰਾ ਅੱਜ ਦਾ ਵਿਚਾਰ, ਬਾਬਾ ਜੀ ਦੇ ਟੋਟਕੇ, ਬਾਬਾ ਜੀ ਦਾ ਸੁਨੇਹਾ ਅਤੇ ਅੰਤ ਵਿੱਚ ਵਿਆਹ ਸ਼ਾਦੀ ਦੇ ਇਸ਼ਤਿਹਾਰ। ਪਹਿਲਾ ਗੁਰਸ਼ਬਦ ਵਿਚਾਰ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੋ ਜੀਅ ਹੋਏ ਸੋ ਉਗਵੈ, ਮੁਹ ਕਾ ਕਹਿਆ ਵਾਉ। ਜੋ ਦਿਲ ਵਿੱਚ ਹੈ, ਉਹੀ ਪ੍ਰਗਟ ਹੁੰਦਾ ਹੈ, ਉਸ ਦੇ ਉਲਟ ਮੂੰਹੋਂ ਆਖਣਾ ਵਿਅਰਥ ਹੈ। Whatever is in the mind comes forth, spoken words are just like wind. ਅੱਜ ਦਾ ਵਿਚਾਰ। ਕਿਸੇ ਤੋਂ ਬਹੁਤੀਆਂ ਉਮੀਦਾਂ ਰੱਖ ਕੇ ਆਪਣਾ ਮਨ ਦੁਖੀ ਨਾ ਕਰਿਆ ਕਰੋ, ਜਿਸ ਦੇ ਨਾਲ ਜਿੰਨਾ ਚਿਰ ਵੀ ਨਿਭਦੀ ਹੈ, ਸ਼ੁਕਰਾਨਾ ਕਰਿਆ ਕਰੋ। ਬਾਬਾ ਜੀ ਦੇ ਟੋਟਕੇ। ਗੇਂਦੇ ਦੇ ਪੌਦੇ ਮੱਖੀਆਂ ਅਤੇ ਮੱਛਰਾਂ ਨੂੰ ਘਰ ਤੋਂ ਦੂਰ ਰੱਖਣ ਵਿੱਚ ਮਦਦ ਕਰਦੇ ਹਨ, ਕਿਉਂਕਿ ਮੱਛਰ ਉਹਨਾਂ ਦੀ ਤੇਜ਼ ਗੰਧ ਨੂੰ ਪਸੰਦ ਨਹੀਂ ਕਰਦੇ ਅਤੇ ਉਹ ਉਹਨਾਂ ਤੋਂ ਦੂਰ ਰਹਿੰਦੇ ਹਨ। ਬਾਬਾ ਜੀ ਦਾ ਸੁਨੇਹਾ। ਆਤਮਿਕ ਸ਼ਾਂਤੀ ਲਈ ਗੁਰਸ਼ਬਦ ਵਿਚਾਰ, ਮਨ ਦੀ ਸ਼ਾਂਤੀ ਲਈ ਅੱਜ ਦਾ ਵਿਚਾਰ, ਦੇਹ ਅਰੋਗਤਾ ਲਈ ਬਾਬਾ ਜੀ ਦੇ ਟੋਟਕੇ। ਨਿਤ ਸਰਵਣ ਕਰੋ ਜੀ ਤੇ ਅੱਗੇ ਸ਼ੇਅਰ ਕਰੋ ਜੀ। ਰਿਸ਼ਤੇ ਹੀ ਰਿਸ਼ਤੇ। ਆਸਟ੍ਰੇਲੀਆ, ਨਿਊਜ਼ੀਲੈਂਡ, ਯੂਕੇ, ਕੈਨੇਡਾ, ਅਮਰੀਕਾ ਅਤੇ ਇੰਡੀਅਨ, ਹਰ ਜਾਤੀ ਦੇ ਸਿਰਫ ਸਿੱਖ ਕਲੀਨਸ਼ੇਵ ਸਿੱਖ ਪਰਿਵਾਰਾਂ ਲਈ ਹਜ਼ਾਰਾਂ ਰਿਸ਼ਤੇ ਮੌਜੂਦ। ਪਹਿਲਾਂ ਬਾਇਓਡਾਟਾ ਸਾਨੂੰ ਭੇਜੋ, ਫਿਰ ਅਸੀਂ ਰਿਸ਼ਤਿਆਂ ਦੀ ਇੱਕ ਲੰਬੀ ਲਿਸਟ ਆਪ ਜੀ ਨੂੰ ਭੇਜਾਂਗੇ। ਲਿਸਟ ਵਿੱਚੋਂ ਰਿਸ਼ਤੇ ਪਸੰਦ ਕਰੋ ਅਤੇ ਦੂਜੀ ਧਿਰ ਨਾਲ ਸਿੱਧੀ ਗੱਲ ਕਰੋ ਜੀ। ਹਰ ਜਾਤੀ ਦੇ ਸਿਰਫ ਸਿੱਖ ਪਰਿਵਾਰ ਦੇ ਰਿਸ਼ਤਿਆਂ ਲਈ ਸਾਡੀ ਵੈਬਸਾਈਟ www.babajishadi.com। ਖੁਸ਼ਖਬਰੀ, ਖੁਸ਼ਖਬਰੀ! ਨਿਤ ਨਵੇਂ ਅਗਲੇ ਇਹਨਾਂ ਨੀਲੇ ਪੇਜਾਂ ਵਿੱਚ ਅਗਰ ਤੁਸੀਂ ਵੀ ਇਸ ਤਰ੍ਹਾਂ ਦਾ ਇਸ਼ਤਿਹਾਰ ਫਰੀ ਵਿੱਚ ਲਗਵਾਉਣਾ ਚਾਹੁੰਦੇ ਹੋ, ਤਾਂ ਆਪਣਾ ਬਾਇਓਡਾਟਾ ਹੇਠਾਂ ਦਿੱਤੇ ਨੰਬਰ ਤੇ WhatsApp ਕਰੋ ਜੀ। ਨੋਟ: ਤੁਹਾਨੂੰ ਇਹਨਾਂ ਨੀਲੇ ਪੇਜਾਂ ਵਿੱਚੋਂ ਅਗਰ ਕੋਈ ਪ੍ਰੋਫਾਈਲ ਪਸੰਦ ਆਉਂਦੀ ਹੈ, ਤਾਂ ਤੁਸੀਂ WhatsApp message ਜਾਂ ਵਾਇਸ ਮੈਸੇਜ ਦੁਆਰਾ ਸਾਨੂੰ ਪ੍ਰੋਫਾਈਲ ID number ਭੇਜੋ। ਅਸੀਂ ਉਹਨਾਂ ਦਾ ਮੋਬਾਈਲ ਨੰਬਰ, ਜੋ ਕਿ ਸਾਡੇ ਰਿਕਾਰਡ ਵਿੱਚ ਹੈ, ਆਪ ਜੀ ਨੂੰ ਦੇਵਾਂਗੇ। ਆਪ ਜੀ ਦੂਜੀ ਧਿਰ ਨਾਲ ਸਿੱਧੀ ਗੱਲ ਕਰੋ ਜੀ। ਧੰਨਵਾਦ ਜੀ।
ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਜੀ। ਧੰਨ ਵਾਹਿਗੁਰੂ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਓ।
ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਆਨੰਦ ਗੁਣੀ ਨਿਦਾਨ ਗੁਰੂ ਗਰੀਬ ਨਿਵਾਜ ਜੀਓ। ਸਾਰੀ ਸੰਗਤ ਗੱਜ ਕੇ ਬੋਲਣਾ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ।
ਭੰਡ ਮੂਆ ਭੰਡ ਭਾਲੀਐ, ਭੰਡ ਮੁਆ ਭੰਡ ਭਾਲੀਐ, ਭੰਡ ਹੋਵੇ ਬੰਦਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਭੰਡ ਜੰਮੀਐ ਭੰਡ ਨਿੰਮੀਐ, ਭੰਡ ਮੰਗਣ ਵੀ ਆਹੋ।
ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹੋ।
ਭੰਡ ਜੰਮੀਐ ਭੰਡ ਨਿੰਮੀਐ, ਭੰਡ ਮੰਗਣ ਵੀ ਆਹੋ।
ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹੋ।
ਭੰਡ ਮੂਆ ਭੰਡ ਭਾਲੀਐ,
ਭੰਡ ਮੁਆ ਭੰਡ ਭਾਲੀਐ,
ਭੰਡ ਹੋਵੇ ਬੰਦਾਨ।
ਸੋ ਕਿਉ ਮੰਦਾ ਆਖੀਐ
ਜਿਤ ਜੰਮੈ ਰਾਜਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਭੰਡੋ ਹੀ ਭੰਡ ਉਪਜੈ, ਭੰਡੋ ਬਾਜ ਨ ਕੋਏ।
ਨਾਨਕ ਭੰਡੇ ਬਾਹਰਾ, ਏਕੋ ਸੱਚਾ ਸੋਏ।
ਭੰਡੋ ਹੀ ਭੰਡ ਉਪਜੈ, ਭੰਡੈ ਬਾਜ ਨ ਕੋਏ।
ਨਾਨਕ ਭੰਡੇ ਬਾਹਰਾ, ਏਕੋ ਸੱਚਾ ਸੋਏ।
ਭੰਡ ਮੂਆ ਭੰਡ ਭਾਲੀਐ,
ਭੰਡ ਮੁਆ ਭੰਡ ਭਾਲੀਐ,
ਭੰਡ ਹੋਵੇ ਬੰਦਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਜਿਤ ਮੁਖ ਸਦਾ ਸਲਾਹੀਐ, ਭਾਗਾ ਰਤੀ ਚਾਰ।
ਨਾਨਕ ਤੇ ਮੁਖ ਊਜਲੇ, ਤਿਤ ਸੱਚੇ ਦਰਬਾਰ।
ਜਿਤ ਮੁਖ ਸਦਾ ਸਲਾਹੀਐ, ਭਾਗਾ ਰਤੀ ਚਾਰ।
ਨਾਨਕ ਤੇ ਮੁਖ ਊਜਲੇ, ਤਿਤ ਸੱਚੇ ਦਰਬਾਰ।
ਭੰਡ ਮੂਆ ਭੰਡ ਪਾਲੀਐ,
ਭੰਡ ਮੂਆ ਭੰਡ ਪਾਲੀਐ,
ਭੰਡ ਹੋਵੇ ਬੰਦਾਨ।
ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਇਹ ਵੀਡੀਓ ਆਪ ਜੀ ਨੂੰ ਕਿਹੋ ਜਿਹੀ ਲੱਗੀ? ਵੀਡੀਓ ਪਸੰਦ ਆਈ, ਇਸ ਨੂੰ ਲਾਈਕ, ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। Baba ji channel ਤੇ ਨਿੱਤ ਨਵੀਂ ਵੀਡੀਓ ਦੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ, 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 ਸ਼ੁਕਰੀਆ।